ਪੰਜਾਬ 'ਚ ਲੁਟੇਰਿਆਂ ਨੂੰ ਨਹੀਂ ਰਿਹਾ ਪੁਲਿਸ ਦਾ ਖੌਫ। ਕਾਨੂੰਨ ਨੂੰ ਅੱਖਾਂ ਦਿਖਾ ਕੇ ਲੁਟੇਰੇ ਦਿਨ ਦਿਹਾੜੇ ਦੇ ਰਹੇ ਨੇ ਵਾਰਦਾਤਾਂ ਨੂੰ ਅੰਜਾਮ। ਮੈਡੀਕਲ ਸਟੋਰ ਮਾਲਕਾਂ ਦਾ ਲੁਟੇਰਿਆਂ ਨਾਲ ਹੋਇਆ ਮਹਾਸੰਗਰਾਮ। ਤਸਵੀਰਾਂ ਤਰਨਤਾਰਨ ਦੇ ਨਜ਼ਦੀਕ ਕਸਬਾ ਪੱਟੀ ਦੀਆਂ ਨੇ, ਜਿੱਥੇ ਦਵਿੰਦਰ ਕੁਮਾਰ ਵੱਲੋਂ ਆਪਣੇ ਘਰ 'ਚ ਹੋਲਸੇਲ ਮੈਡੀਕਲ ਸਟੋਰ ਚਲਾਇਆ ਜਾ ਰਿਹਾ ਹੈ। ਦੇਖਦਿਆਂ ਹੀ ਦੇਖਦਿਆਂ ਚਾਰ ਲੁਟੇਰੇ ਮੈਡੀਕਲ ਸਟੋਰ 'ਚ ਦਾਖਲ ਹੋ ਜਾਂਦੇ ਨੇ ਅਤੇ ਫਿਰ ਸ਼ੁਰੂ ਹੋ ਜਾਂਦਾ ਹੈ ਲੁੱਟ-ਖੋਹ ਅਤੇ ਕੁੱਟ-ਕੁਟਾਪੇ ਦਾ ਦੌਰ। ਘਟਨਾ ਇੱਕ ਅਕਤੂਬਰ ਦੀ ਹੈ ਅਤੇ ਇਹ ਸਾਰਾ ਮਾਮਲਾ ਦੁਕਾਨ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਿਆ। ਦੋ ਪਿਸਤੌਲਾਂ ਦੇ ਸਾਏ ਹੇਠ ਹੋਸ਼ ਉਡਾ ਦੇਣ ਵਾਲਾ ਇਹ ਘਮਾਸਾਨ ਲਗਭਗ ਤਿੰਨ ਮਿੰਟ ਤੱਕ ਲਗਾਤਾਰ ਜਾਰੀ ਰਿਹਾ। ਹਾਲਾਂਕਿ ਮੈਡੀਕਲ ਸਟੋਰ ਮਾਲਕ ਨੇ ਆਪਣੀ ਸੁਰੱਖਿਆ ਲਈ ਪਿਸਤੌਲ ਵੀ ਕੱਢੀ, ਪਰ ਇੱਕ ਲੁਟੇਰੇ ਨੇ ਉਸ ਨੂੰ ਧਰ ਦਬੋਚਿਆ। ਆਖਿਰ 'ਚ ਲੁਟੇਰੇ ਨੇ ਗੋਲੀ ਚਲਾਈ, ਜੋ ਉਸ ਦੇ ਦੂਸਰੇ ਸਾਥੀ ਲੁਟੇਰੇ ਦੇ ਜਾ ਵੱਜੀ। ਦੁਕਾਨ ਮਾਲਕ ਦਵਿੰਦਰ ਕੁਮਾਰ ਨੂੰ ਬਚਾਉਣ ਲਈ ਉਹਨਾਂ ਦੇ ਛਿਆਸੀ ਸਾਲ ਦੇ ਪਿਤਾ ਅਤੇ ਪਤਨੀ ਨੇ ਵੀ ਵੱਡੀ ਭੂਮਿਕਾ ਨਿਭਾਈ, ਜਿਨ੍ਹਾਂ ਨੇ ਲੁਟੇਰਿਆਂ ਤੇ ਤਾਬੜਤੋੜ ਕੁਰਸੀਆਂ ਨਾਲ ਹਮਲਾ ਕੀਤਾ।
ਉਹਨਾਂ ਨੂੰ ਮੈਂ ਜਿਸ ਤਰ੍ਹਾਂ ਲੜਕੇ ਨੂੰ ਵੀ, ਇੱਕ ਲੜਕਾ ਜਿਹੜਾ ਵਿਚਾਰਾ ਡਰ ਕੇ ਪਿੱਛੇ ਬੈਠ ਗਿਆ ਸੀ, ਉਹਨੂੰ ਵੀ ਆਵਾਜ਼ ਦੇ ਰਿਹਾ ਸੀ ਕਿ ਤੁਸੀਂ ਫਟਾਫਟ ਜੋ ਵੀ ਤੁਹਾਡੇ ਹੱਥ 'ਚ ਆਉਂਦਾ ਇਹਨਾਂ ਦੇ ਮਾਰਨਾ ਸ਼ੁਰੂ ਕਰੋ, ਤਾਂ ਕਿ ਮੈਂ ਇੱਕ ਵਾਰੀ ਰਿਵਾਲਵਰ ਨਾਲ ਉੱਠ ਸਕਾਂ। ਔਰ ਮਿਸਿਸ ਦੇ ਹੱਥ ਦੇ ਵਿੱਚ ਕੁਰਸੀਆਂ ਆਈਆਂ, ਉਹਨਾਂ ਨੇ ਬੜੇ ਜ਼ਬਰਦਸਤ ਤਰੀਕੇ ਨਾਲ ਉਹਨਾਂ ਨੂੰ ਕੁਰਸੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਉਹਨਾਂ ਕੁਰਸੀਆਂ ਦੇ ਮਾਰਨ ਦਾ ਨਤੀਜਾ ਔਰ ਫਾਦਰ ਸਾਹਿਬ ਵੱਲੋਂ ਪੂਰੀ ਇਸ ਏਜ 'ਚ ਹੋਣ ਦੇ ਬਾਵਜੂਦ ਕੀਤੀ ਹੋਈ ਸਟਰਗਲ ਦਾ ਨਤੀਜਾ ਸੀ ਕਿ ਉਹਨਾਂ ਨੂੰ ਗੋਲੀ ਮਾਰ ਕੇ ਦੌੜਨ ਲਈ ਮਜਬੂਰ ਹੋਣਾ ਪਿਆ। ਮਿਸਿਸ ਵਜੋਂ ਵੱਲੋਂ ਮਾਰੀ ਹੋਈ ਕੁਰਸੀ ਕਰਕੇ ਉਹ ਥੋੜ੍ਹਾ ਜਿਹਾ ਮੇਰੇ ਉੱਪਰ ਹੋ ਗਿਆ, ਕੁਝ ਉਹ ਪ੍ਰੋਪਰਲੀ ਜਿਹੜਾ ਹੜਬੜਾਇਆ, ਟਾਰਗੇਟ ਨਾ ਕਰ ਸਕਿਆ ਔਰ ਗੋਲੀ ਉਹਨਾਂ ਦੇ ਬੰਦੇ ਨੂੰ ਵੱਜ ਗਈ।
ਪੁਲਿਸ ਨੇ ਆਰੋਪੀਆਂ ਨੂੰ ਜਲਦੀ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ।
ਰਿਕਾਰਡਿੰਗ ਜਿਹੜੀ ਹੈਗੀ ਸੀਸੀਟੀਵੀ ਕੈਮਰੇ ਸ਼ਾਪ ਤੇ ਲੱਗੇ ਸੀ, ਉਹ 'ਚ ਰਿਕਾਰਡ ਹੋ ਗਈ ਜੀ। ਉਹਦੀ ਹੈਲਪ ਨਾਲ ਤੇ ਆਪਣੇ ਸੋਰਸਸ ਦੀ ਹੈਲਪ ਨਾਲ ਅਸੀਂ ਉਹ ਬੰਦੇ ਸਾਰੇ ਟਰੇਸ ਕਰ ਲਏ ਨੇ ਤੇ ਜਲਦੀ ਹੀ ਉਹ ਫੜੇ ਜਾਣਗੇ। ਪਰਿਵਾਰ ਜਿਹੜਾ ਹੈਗਾ ਬਹੁਤ ਦਲੇਰ ਪਰਿਵਾਰ ਹੈ ਤੇ ਮੈਂ ਉਹਨਾਂ ਨੂੰ ਐਤਕੀ ਜੋ ਛੱਬੀ ਜਨਵਰੀ ਦੇ ਮੌਕੇ ਤੇ ਉਹਨਾਂ ਬਾਰੇ ਰਿਕਮੈਂਡ ਕਰਕੇ ਭੇਜ ਰਿਹਾ ਕਿ ਉਹਨਾਂ ਨੂੰ ਬਹਾਦਰੀ ਦਾ ਇਨਾਮ ਦਿੱਤਾ ਜਾਵੇ।
ਇਸ ਮਾਮਲੇ 'ਚ ਹੁਣ ਤੱਕ ਕੀ ਕਾਰਵਾਈ ਹੋਈ ਅਤੇ ਆਰੋਪੀਆਂ ਦੀ ਗ੍ਰਿਫਤਾਰੀ ਸੰਬੰਧੀ ਪੁਲਿਸ ਵੱਲੋਂ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾਵੇਗੀ। ਤਰਨਤਾਰਨ ਤੋਂ ਮਨਵਿੰਦਰ ਮਿਲਾਪ, Jagbani ਟੀਵੀ।